ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਕੈਨਬਰਾ 'ਚ ਖੇਡੇ ਗਏ ਵਿਸ਼ਵ ਕੱਪ ਮੁਕਾਬਲੇ 'ਚ ਕ੍ਰਿਸ ਗੇਲ ਦਾ ਜਲਵਾ ਵੇਖਣ ਨੂੰ ਮਿਲਿਆ। ਗੇਲ ਦੇ ਬੱਲੇ, ਗੇਂਦ ਤੇ ਫੀਲਡਿੰਗ 'ਚ ਕੀਤੇ ਕਮਾਲ ਨਾਲ ਕੈਰੇਬੀਆਈ ਟੀਮ ਨੇ 73 ਦੌੜਾਂ ਨਾਲ ਬਾਜ਼ੀ ਮਾਰੀ। ਜ਼ਿੰਬਾਬਵੇ ਦੀ ਟੀਮ ਨੇ 373 ਦੌੜਾਂ ਦਾ ਪਿੱਛਾ ਕਰਦੇ ਹੋਏ 299 ਦੌੜਾਂ ਬਣਾਈਆਂ। ਜ਼ਿੰਬਾਬਵੇ ਦੇ ਬੱਲੇਬਾਜ਼ਾਂ ਨੇ ਚੰਗੀ ਖੇਡ ਵਿਖਾਈ ਅਤੇ ਸੀਨ ਵਿਲੀਅਮਸ ਤੇ ਕ੍ਰੈਗ ਇਰਵਿਨ ਨੇ ਅਰਧ ਸੈਂਕੜੇ ਠੋਕੇ। ਦੋਨੇ ਬੱਲੇਬਾਜ਼ਾਂ ਦੀ ਦਮਦਾਰ ਪਾਰੀ ਦੇ ਆਸਰੇ ਜ਼ਿੰਬਾਬਵੇ ਨੇ ਚੰਗੀ ਪਰਫਾਰਮੈਂਸ ਦਿੱਤੀ, ਪਰ ਜ਼ਿੰਬਾਬਵੇ ਮੈਚ ਜਿੱਤਣ 'ਚ ਨਾਕਾਮ ਰਿਹਾ। ਇਸ ਮੈਚ 'ਚ ਵੈਸਟ ਇੰਡੀਜ਼ ਦੀ ਜਿੱਤ ਦੇ ਹੀਰੋ ਬਣੇ ਕ੍ਰਿਸ ਗੇਲ। ਗੇਲ ਨੇ ਜ਼ਿੰਬਾਬਵੇ ਖਿਲਾਫ 215 ਦੌੜਾਂ ਦੀ ਪਾਰੀ ਖੇਡੀ। ਗੇਲ ਨੇ ਆਪਣੀ ਇਸ ਪਾਰੀ 'ਚ ਕਈ ਨਵੇਂ ਰਿਕਾਰਡ ਵੀ ਸਥਾਪਿਤ ਕੀਤੇ। ਗੇਲ ਨੇ 147 ਗੇਂਦਾਂ ਤੇ 215 ਦੌੜਾਂ ਬਣਾਈਆਂ ਅਤੇ ਗੇਲ ਦੀ ਪਾਰੀ 'ਚ ਸ਼ਾਮਲ ਸਨ 10 ਚੌਕੇ ਤੇ 16 ਛੱਕੇ। ਇਹ ਵਿਸ਼ਵ ਕੱਪ ਇਤਿਹਾਸ 'ਚ ਪਹਿਲਾ ਦੋਹਰਾ ਸੈਂਕੜਾ ਹੈ। ਇਸ ਪਾਰੀ ਦੇ ਨਾਲ ਹੀ ਗੇਲ ਵਿਸ਼ਵ ਕੱਪ ਇਤਿਹਾਸ ਦੇ ਹਾਈਐਸਟ ਸਕੋਰਰ ਵੀ ਬਣ ਗਏ। ਗੇਲ ਦੀ ਪਾਰੀ ਇੱਕ ਦਿਨੀ ਮੁਕਾਬਲਿਆਂ ਦੇ ਇਤਿਹਾਸ ਦੀ ਤੀਜੀ ਸਭ ਤੋਂ ਵੱਡੀ ਪਾਰੀ ਹੈ। ਇਹ ODI ਮੈਚਾਂ ਦੇ ਇਤਿਹਾਸ 'ਚ ਪੰਜਵਾਂ ਦੋਹਰਾ ਸੈਂਕੜਾ ਹੈ। ਨਾਲ ਹੀ ਗੇਲ ਨੇ ਇੱਕ ਦਿਨੀ ਮੈਚਾਂ 'ਚ ਸਭ ਤੋਂ ਤੇਜ਼ ਦੋਹਰੇ ਸੈਂਕੜੇ ਦਾ ਰਿਕਾਰਡ ਵੀ ਆਪਣੇ ਨਾਂ ਕਰ ਲਿਆ। ਗੇਲ ਨੇ ਆਪਣਾ ਦੋਹਰਾ ਸੈਂਕੜਾ 138 ਗੇਂਦਾਂ ਤੇ ਪੂਰਾ ਕੀਤਾ। ਗੇਲ ਨੇ ਸੈਮੂਅਲਜ਼ ਨਾਲ ਮਿਲ ਕੇ ਦੂਜੇ ਵਿਕਟ ਲਈ 372 ਦੌੜਾਂ ਜੋੜੀਆਂ, ਜੋ ਕਿ ਵਿਸ਼ਵ ਕੱਪ ਅਤੇ ਇੱਕ ਦਿਨੀ ਮੈਚਾਂ ਦੇ ਇਤਿਹਾਸ ਦੀ ਸਭ ਤੋਂ ਵੱਡੀ ਸਾਂਝੇਦਾਰੀ ਹੈ। ਗੇਲ ਨੂੰ ਦੋਹਰਾ ਸੈਂਕੜਾ ਜੜਨ ਲਈ ਅਤੇ ਫਿਰ ਗੇਂਦਬਾਜ਼ੀ ਕਰਦੇ ਹੋਏ ਦੋ ਵਿਕਟਾਂ ਹਾਸਲ ਕਰਨ ਲਈ ਮੈਨ ਆਫ the match ਚੁਣਿਆ ਗਿਆ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.